ਹੋ ਸਕਦੀ ਹੈ, ਇੱਕ ਬਿਆਨ ਹੋ ਸਕਦਾ, ਲੇਕਿਨ ਆਫੀਸ਼ੀਅਲੀ ਤੌਰ ਤੇ ਹਲੇ ਤੱਕ ਇੰਡੀਆ ਗੱਠਜੋੜ ਵੱਲੋਂ ਇਸ ਤਰ੍ਹਾਂ ਦਾ ਕੋਈ ਪ੍ਰਧਾਨ ਮੰਤਰੀ ਵਾਲਾ ਦਾ ਕੋਈ ਹਲੇ ਬਿਆਨ ਨਹੀਂ ਆਇਆ ਹੈਗਾ।
Officially ਕੋਈ ਬਿਆਨ ਨਹੀਂ ਦਿੱਤਾ।
ਮਤਲਬ ਮੈਂ ਇਹ ਕਲੀਅਰ ਮੈਂ ਕਰਨਾ
ਸਰ, ਤੁਸੀਂ ਕੱਢ ਕੇ ਦੇਖਿਓ, ਕੇਜਰੀਵਾਲ ਜੀ ਨੇ ਘੱਟੋ ਘੱਟ ਨਹੀਂ ਤਾਂ 50,000 ਲੋਕਾਂ ਦੀ ਉਪਸਥਿਤੀ ਦੇ ਵਿੱਚ ਇਹ ਗੱਲ ਸਰ ਕਹੀ ਹੈ। ਮੈਂ ਇਸ ਟਾਈਮ ਮੇਰੇ ਕੋਲੇ ਵੀਡੀਓ ਨਹੀਂ ਹੈਗੀ ਤੇ ਮੈਂ ਤੁਹਾਨੂੰ ਵੀਡੀਓ ਵੀ ਇਹ ਪ੍ਰੋਵਾਈਡ ਕਰ ਦਾਂਗਾ। ਮੈਂ ਮਮਤਾ ਬੈਨਰਜੀ ਦੀ ਵੀ ਵੀਡੀਓ ਪ੍ਰੋਵਾਈਡ ਕਰ ਦਾਂਗਾ ਤੇ ਬਾਕੀ ਜੋ ਇੰਟਰਨਲ ਜੋ ਮੀਟਿੰਗਸ ਹੁੰਦੀਆਂ, ਉਹ ਸਾਡੇ ਕੋਲ ਸਾਰੇ ਸੋਰਸਿਸ ਦੇ ਰਾਹੀਂ ਜੋ ਖਬਰਾਂ ਹੈ, ਉਹ ਆ ਜਾਂਦੀਆਂ ਤੇ ਉਸ ਦੌਰਾਨ ਆਪਾਂ ਜੋ ਹੈ ਅਸੀਂ ਤੁਹਾਨੂੰ ਜੋ ਹਕੀਕਤ ਚੀਜ਼ ਹੈ, ਕਾਂਗਰਸ ਦਾ ਪ੍ਰਧਾਨ ਮੰਤਰੀ ਬਣੇਗਾ ਤੇ ਉਹ ਬਣੇਗਾ ਤੇ ਰਾਹੁਲ ਗਾਂਧੀ ਜੀ ਹੀ ਬਣਨਗੇ, ਇਹ ਗੱਲ ਸਪਸ਼ਟ ਹੈ।
ਤੁਹਾਡੇ ਬੈਨਰ ਦੇ ਉੱਤੇ ਰਾਜਾ ਵੜਿੰਗ ਜੋ ਸੂਬਾ ਪ੍ਰਧਾਨ ਨੇ, ਉਹਨਾਂ ਦੀ ਪਿਕਚਰ ਨਜ਼ਰ ਨਹੀਂ ਆ ਰਹੀ ਕਿਤੇ ਵੀ। ਕੀ ਗੱਲ, ਉਹਨਾਂ ਨਾਲ ਕੁਝ ਮਤਭੇਦ ਹੈ ਜਾਂ ਉਹਨਾਂ ਨੂੰ ਟੀਮ ਦਾ ਹਿੱਸਾ ਨਹੀਂ ਮੰਨਦੇ?
ਨਹੀਂ ਸਰ, ਸਾਡੇ ਬੈਨਰ ਤੁਸੀਂ ਬਾਹਰ ਜਾ ਕੇ ਦੇਖੋ।
ਜਿਹੜੇ ਤੁਹਾਡੇ ਇਨਵੀਟੇਸ਼ਨ ਵੀ ਆਇਆ, ਉਸ ਦੇ ਉੱਤੇ ਵੀ ਉਹ ਪਿਕਚਰ ਗਾਇਬ ਹੈ ਜੀ।
ਸਰ, ਇਨਵੀਟੇਸ਼ਨ ਹੈ ਜੋ ਉਹ ਕਿਸੇ ਮੁੰਡੇ ਨੇ ਕਿਹਨੇ ਐਡਿਟ ਕੀਤਾ, ਉਸ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ।
ਇੱਕ
ਪਰ ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਹੈ, ਤੁਸੀਂ ਬਾਹਰ ਜਾ ਕੇ ਦੇਖੋਗੇ ਤੇ ਅੰਦਰ ਵੀ ਦੇਖੋਗੇ, ਆਡੀਟੋਰੀਅਮ ਦੇ ਜਿੰਨੀਆਂ ਫਲੈਕਸਾਂ ਲੱਗੀਆਂ, ਰਾਜਾ ਵੜਿੰਗ ਜੀ ਦੀ ਫੋਟੋ ਬਿਲਕੁਲ ਪਹਿਲ ਦੇ ਆਧਾਰ ਦੇ ਉੱਤੇ ਲੱਗੀ ਹੋਈ ਹੈ।
ਮਤਲਬ ਜਿਹੜੀ ਤੁਹਾਡਾ ਸਟੇਜ ਉੱਤੇ invitation ਦੇ ਉੱਤੇ ਜਿਹੜੀ ਲੱਗੀ ਆ, ਉਸ ਦੇ ਵਿੱਚ ਰਾਜਾ ਵੜਿੰਗ ਦੀ ਫੋਟੋ ਨਹੀਂ ਹੈਗੀ?
ਕੋਈ invitation ਬਿਲਕੁਲ ਹੈਗੀ ਹੈ ਸਰ, ਤੁਸੀਂ ਕੈਮਰਾ ਬਾਹਰ ਇੱਕ ਵਾਰ ਮਾਰੋ ਤੇ ਅੰਦਰ ਵੀ ਕੈਮਰਾ ਮਾਰੋ।
ਆਡੀਟੋਰੀਅਮ ਦੇ ਵਿੱਚ।
ਚਲੋ।
ਨਹੀਂ ਤਾਂ ਸਰ ਮੈਂ ਫੋਟੋ ਭੇਜਦਾ ਤੁਹਾਨੂੰ, ਰਾਜਾ ਵੜਿੰਗ ਜੀ ਦੀ ਫੋਟੋ ਬਿਲਕੁਲ ਹੈ। ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ ਨੌਕਰੀ ਦੇਣ ਦਾ ਜੋ ਵਾਅਦਾ ਹੈ ਜੋ ਕੀਤਾ ਸੀਗਾ, 15 ਲੱਖ ਵਾਲੀ ਤਾਂ ਮੈਂ ਗੱਲ ਬਾਅਦ ਚ ਕਰਾਂਗਾ। ਤੇ ਕਿਉਂਕਿ ਜਿਹੜਾ ਯੁਵਾ ਹੁੰਦਾ ਹੈ, ਜੋ ਸਟੂਡੈਂਟ ਹੁੰਦਾ ਹੈ, ਉਹ ਦੇਸ਼ ਦੀ ਤਰੱਕੀ ਦੀ ਚਾਬੀ ਹੁੰਦਾ ਹੈ, ਕੁੰਜੀ ਹੁੰਦਾ ਹੈ। ਇਹ ਗੱਲ ਨਾਲ ਆਪਾਂ ਸਾਰੇ ਸਹਿਮਤ ਵੀ ਕਰਦੇ ਹਾਂ। ਤੇ ਨਰਿੰਦਰ ਮੋਦੀ ਜੀ ਦੀ ਜੋ ਸਰਕਾਰ ਹੈ, ਨਰਿੰਦਰ ਮੋਦੀ ਜੀ ਦੀ ਸਰਕਾਰ ਨੇ ਉਹ ਸਟੂਡੈਂਟਸ ਨਾਲ, ਯੁਵਾ ਨਾਲ ਸਰਾਸਰ ਇੱਕ 10 ਸਾਲਾਂ ਦੇ ਵਿੱਚ ਧੋਖਾਧੜੀ ਕੀਤੀ ਹੈ। ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਨਹੀਂ ਮਿਲੇ, ਉਹਨਾਂ ਦੀਆਂ ਬਣਦੀਆਂ ਨੌਕਰੀਆਂ ਉਹਨਾਂ ਨੂੰ ਨਹੀਂ ਮਿਲ ਪਾਈਆਂ। ਬੰਦੇ ਡਿਗਰੀਆਂ ਲੈ ਕੇ, ਗਲਾਂ ਦੇ ਵਿੱਚ ਪਾ ਕੇ ਮੈਡਲ, ਈਵਨ ਕਿ ਸਪੋਰਟਸ ਪਰਸਨ ਵੀ, ਉਹ ਵੀ ਯੁਵਾ ਦੇ ਵਿੱਚ ਆਉਂਦੇ ਹੈ, ਦਿੱਲੀ ਧਰਨੇ ਲਾ ਕੇ ਬੈਠੇ ਆ। ਤੇ ਮਤਲਬ ਕੁੱਲ ਮਿਲਾ ਕੇ ਇੱਕ ਜੋ 18 ਤੋਂ 25, 26 ਸਾਲ, 27, 28 ਸਾਲ ਦੀ ਉਮਰ ਦਾ ਬੰਦਾ ਹੁੰਦਾ ਹੈ, ਇਹ ਜਿਹੜੀ ਏਜ ਹੁੰਦੀ ਹੈ 10 ਸਾਲ ਦੀ, 18 ਤੋਂ 28 ਦੀ, ਇਹ ਤਰੱਕੀ ਦੀ ਏਜ ਹੁੰਦੀ ਹੈ। ਮਤਲਬ ਕਹਿ ਲਓ ਕਿ ਬੰਦੇ ਨੇ ਬੀਟੈਕ ਕਰੀ ਹੋਈ ਹੈ, ਲਾਅ ਕਰੀ ਹੋਈ ਹੈ, ਐਮਟੈਕ ਕਰੀ ਹੋਈ ਹੈ, ਸਕਾਲਰ ਨੇ ਬੰਦੇ, ਪੀਐਚਡੀ ਕੀਤੀ ਹੋਈ ਹੈ। ਬਟ ਗੱਲ ਇਹ ਹੈ, ਅੱਜ ਉਹ ਸਾਰੇ ਵਿਅਕਤੀਆਂ ਨੂੰ ਕਿਸੇ ਨੂੰ ਕਰਿਆਨੇ ਦੀ ਦੁਕਾਨ ਕਰਨੀ ਪੈ ਰਹੀ ਹੈ, ਕਿਸੇ ਨੂੰ ਪਕੌੜੇ ਵੇਚਣੇ ਪੈ ਰਹੇ ਹੈ, ਕਿਸੇ ਨੂੰ ਮਤਲਬ ਹਾਊਜ਼ਰੀ ਦੀ ਛੋਟੀ, ਮਤਲਬ ਕੋਈ ਸਵੈਟਰ ਬੁਣਨ ਵਾਲਾ ਕੰਮ ਕਰਨਾ ਪੈ ਰਿਹਾ ਹੈ। ਮਤਲਬ ਜੋ ਜਿੰਨੀ ਉਹਨਾਂ ਐਜੂਕੇਸ਼ਨ ਲੈ ਲਈ ਹੈ, ਜਿੰਨਾ ਉਹ ਪੜ੍ਹ ਲਿਖ ਚੁੱਕੇ ਹੈ, ਉਹਨਾਂ ਦੀ ਐਜੂਕੇਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਉਹਨਾਂ ਦਾ ਨਿਆਂ ਹੈ ਜੋ ਨਹੀਂ ਮਿਲਿਆ ਹੈਗਾ, ਹੱਕ ਨਹੀਂ ਮਿਲਿਆ। ਤੇ ਇਸ ਕਰਕੇ ਜੋ ਸਾਡੇ ਆਲ ਇੰਡੀਆ ਦੇ ਪ੍ਰਧਾਨ ਹੈ ਵਰੁਣ ਚੌਧਰੀ ਜੀ, ਨੈਸ਼ਨਲ ਸਟੂਡੈਂਟ ਯੂਨੀਅਨ ਦੇ ਜੋ ਪ੍ਰਧਾਨ ਹੈ ਵਰੁਣ ਚੌਧਰੀ ਜੀ, ਉਹਨਾਂ ਨੇ ਸੰਕਲਪ ਲਿੱਤਾ ਹੈ ਕਿ ਉਹ ਪੂਰੇ ਹਿੰਦੁਸਤਾਨ ਦੇ ਕੱਲੇ-ਕੱਲੇ ਸਟੇਟ ਦੇ ਵਿੱਚ, ਰਾਜ ਵਿੱਚ, ਪ੍ਰਦੇਸ਼ ਵਿੱਚ ਤੇ ਉਸ ਤੋਂ ਬਾਅਦ ਕੱਲੇ-ਕੱਲੇ ਕਨਸਟੀਟਿਊਐਂਸੀਜ਼ ਦੇ ਵਿੱਚ, ਜ਼ਿਲ੍ਹਿਆਂ ਵਿੱਚ ਜਾਣਗੇ ਤੇ ਉੱਥੇ ਦੇ ਸਟੂਡੈਂਟਸ ਦੇ ਨਾਲ ਇੰਟਰੈਕਟ ਕਰਨਗੇ। ਉਹ ਸਟੂਡੈਂਟਸ ਨੂੰ ਪੁੱਛਣਗੇ ਕਿ ਤੁਹਾਡੀਆਂ ਕੀ ਕੀ ਸਮੱਸਿਆਵਾਂ ਨੇ। ਉਹ ਸਮੱਸਿਆਵਾਂ ਜਾਣਨਗੇ ਤੇ ਉਹ ਸਮੱਸਿਆਵਾਂ ਰਾਹੁਲ ਗਾਂਧੀ ਜੀ ਤੱਕ ਪਹੁੰਚਾਣਗੇ, ਤਾਂ ਕਿ ਰਾਹੁਲ ਗਾਂਧੀ ਜੀ ਜੋ 5 ਤਰੀਕ ਨੂੰ ਰਿਜ਼ਲਟ ਆਏਗਾ, ਉਦੋਂ ਪ੍ਰਧਾਨ ਮੰਤਰੀ ਜਦ ਬਣਨਗੇ, ਉਹ ਤੋਂ ਬਾਅਦ ਜੋ ਹੱਕ ਸਟੂਡੈਂਟਸ ਨੂੰ, ਯੁਵਾ ਨੂੰ ਨਹੀਂ ਮਿਲ ਪਾਇਆ, ਉਹ ਹੱਕ ਰਾਹੁਲ ਗਾਂਧੀ ਜੀ ਉਹਨਾਂ ਨੂੰ ਦਿਵਾਉਣ ਦਾ ਕੰਮ ਹੈ ਜੋ ਕਰਨਗੇ। ਤੇ ਅੱਜ ਇਹ ਪ੍ਰੋਗਰਾਮ ਦੇ ਵਿੱਚ ਸਾਡੇ ਚੀਫ ਗੈਸਟ ਨੇ ਵਰੁਣ ਚੌਧਰੀ ਜੀ ਤੇ ਨਾਲ ਉਹਨਾਂ ਦੇ ਜੋ ਆਪਣੇ ਇੱਥੋਂ ਕੈਂਡੀਡੇਟ ਨੇ ਆਪਣਾ ਸਿੰਗਲਾ ਸਾਹਿਬ, ਵਿਜੇਂਦਰ ਸਿੰਗਲਾ ਸਾਹਿਬ, ਉਹ ਵੀ ਨਾਲ ਇੱਥੇ ਆਣਗੇ। ਉਹ ਵੀ ਕੱਲ ਨੂੰ ਜੋ ਸਟੂਡੈਂਟ ਦੀ ਆਵਾਜ਼ ਹੈ ਪਹੁੰਚਾਉਣ ਦਾ ਕੰਮ ਹੈ ਜਿਹੜਾ ਪਾਰਲੀਮੈਂਟ ਤੱਕ ਕਰਨਗੇ। ਤੇ ਜੋ ਇਹ ਅਸੀਂ ਲੋਗੋ ਲਿਖਿਆ ਹੈ ਛਾਤਰ ਪੰਜਾ ਦੇ ਥੱਲੇ ਯੁਵਾ ਨਿਆਏ, ਇਹ ਅਸਲ ਦੇ ਵਿੱਚ ਯੁਵਾ ਤੇ ਸਟੂਡੈਂਟ ਇੱਕ ਗੱਲ ਹੁੰਦੀ ਹੈ। ਇਹ ਯੁਵਾ ਤੇ ਸਟੂਡੈਂਟ ਨੂੰ ਨਿਆਂ ਦਿਵਾਉਣ ਦਾ ਜੋ ਪ੍ਰੋਗਰਾਮ ਹੈ, ਅੱਜ ਅਸੀਂ ਇਹ ਰਤਨ ਕਾਲਜ ਦੇ ਵਿੱਚ ਉਲੀਕਿਆ ਹੈ। ਤੇ ਅਸੀਂ ਵਰੁਣ ਚੌਧਰੀ ਜੀ ਦੀ ਦਿਸ਼ਾ ਨਿਰਦੇਸ਼ ਦੇ ਹੇਠ ਚੱਲ ਕੇ ਇਹ ਪ੍ਰੋਗਰਾਮ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਮੋਹਾਲੀ ਦੇ ਵਿੱਚ ਹੋ ਰਿਹਾ ਹੈ ਤੇ ਉਸ ਤੋਂ ਵੀ ਵੱਡੀ ਗੱਲ ਹੈ, ਸ਼ਹੀਦਾਂ ਦੀ ਧਰਤੀ ਸੋਹਾਣਾ ਦੇ ਵਿੱਚ ਹੋ ਰਿਹਾ ਹੈ। ਤੇ ਸ਼ਹੀਦਾਂ ਦੀ ਧਰਤੀ ਦੇ ਵਿੱਚ ਸ਼ਹੀਦਾਂ ਦੇ ਆਸ਼ੀਰਵਾਦ ਨਾਲ ਇਹ ਪ੍ਰੋਗਰਾਮ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਪੰਜਾਬ ਦੇ ਹਰ ਇੱਕ ਸਟੂਡੈਂਟਸ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣ ਦਾ ਕੰਮ ਹੈ, ਜੋ ਸ਼ਹੀਦਾਂ ਦੇ ਆਸ਼ੀਰਵਾਦ ਨਾਲ ਵਰੁਣ ਚੌਧਰੀ ਜੀ ਤੇ ਅਸੀਂ ਉਹਨਾਂ ਦੀ ਟੀਮ ਬਣ ਕੇ ਇਹ ਯੁਵਾ ਨੂੰ ਨਿਆਂ ਦਿਵਾਉਣ ਦਾ ਕੰਮ ਛਾਤਰ ਪੰਚਾਇਤ ਦੇ ਮਾਧਿਅਮ ਦੇ ਨਾਲ, ਐਨਐਸਯੂਆਈ ਦੇ ਮਾਧਿਅਮ ਦੇ ਨਾਲ ਅਸੀਂ ਕਰਨੇ ਦਾ ਕੰਮ ਕਰਾਂਗੇ। ਤੇ ਸਾਡੇ ਨਾਲ ਪੰਜਾਬ ਦੇ ਇੰਚਾਰਜ ਹੈ ਜੋ ਅਕਸ਼ੇ ਲਾਕੜਾ ਜੀ, ਉਹ ਵੀ ਪੂਰਾ ਸਾਡਾ ਜੋ ਸਹਿਯੋਗ ਕਰਨ ਦਾ ਕੰਮ ਹੈ ਜੋ ਪੂਰਾ ਕਰ ਰਹੇ ਹੈ।